24 ਤਰੀਕ ਨੂੰ ਪੰਜਾਬ ਦੀ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ શ્રી ਅਨੰਦਪੁਰ ਸਾਹਿਬ ਵਿਖੇ ਹੋਊਗਾ ਜਿਹੜੇ ਕਿ ਪਹਿਲੀ ਵਾਰ ਹੋ ਰਿਹਾ ਇਤਿਹਾਸ 'ਚ ਕਿ ਰਾਜਧਾਨੀ 'ਚੋਂ ਵਿਧਾਨ ਸਭਾ ਉੱਠ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਰਹੀ ਹੈ। ਔਰ ਉਹਦੇ ਵਿੱਚ ਤੁਸੀਂ ਦਰਸ਼ਕ ਦੇ ਤੌਰ ਤੇ ਉੱਥੇ ਗੈਲਰੀ ਬਣਾਈ ਹੈ। ਤੁਸੀਂ ਉੱਥੇ ਬੈਠ ਕੇ ਦੇਖ ਸਕਦੇ ਹੋ ਸੁਣ ਸਕਦੇ ਹੋ ਔਰ ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਸਪੀਕਰ ਸਾਹਿਬ ਵੱਲੋਂ ਵੀ ਸਾਰੇ ਕੈਬਨਟ ਵੱਲੋਂ ਵੀ ਕਿ ਗੁਰੂ ਸਾਹਿਬ ਤੋਂ ਬਿਨਾ ਉਹਦੇ ਵਿੱਚ ਕੋਈ ਹੋਰ ਚੀਜ਼ ਹੋਰ ਕੋਈ ਮੁੱਦਾ ਪੋਲੀਟੀਕਲ ਰਾਜਨੀਤਿਕ ਉਹਦੇ ਵਿੱਚ ਡਿਸਕਸ ਨਹੀਂ ਕੀਤਾ ਜਾਊਗਾ ਸਿਰਫ ਗੁਰੂ ਸਾਹਿਬ ਦੀ ਜੀਵਨੀ ਬਾਰੇ ਜਿਨੇ ਜੋ ਬੋਲਣਾ ਚਾਹੁੰਦਾ ਹੈ ਜਿਨੇ ਜੋ ਪੜਿਆ ਜਿਹਦੀ ਜਿਨਹਨਾਂ ਕੋ ਜਾਣਕਾਰੀ ਹੈ ਉਹ ਦੱਸ ਸਕਦਾ ਤੇ ਇਤਿਹਾਸਿਕ ਫੈਸਲੇ ਵੀ ਹੋਣਗੇ ਕਿਉਂਕਿ ਉਹ ਫੈਸਲੇ ਉਹਨਾਂ ਤੇ ਡਰਾਫਟਿੰਗ ਚੱਲ ਰਹੀ ਹੈ ਉਹ ਮੈਂ ਪਬਲੀਕਲੀ ਦੱਸ ਨਹੀਂ ਸਕਦਾ ਜਿਸ ਦਿਨ ਫੈਸਲਾ ਹੋ ਗਿਆ ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਲੱਗ ਜਾਊਗਾ ਪਰ ਫੈਸਲੇ ਇਸ ਤਰ੍ਹਾਂ ਦੇ ਇਤਿਹਾਸਕ ਹੋਣਗੇ ਕਿ ਤੁਸੀਂ ਕਹੋਗੇ ਯਾਰ ਇਹ ਪਹਿਲਾਂ ਕਿਉਂ ਨਹੀਂ ਹੋਇਆ ਇਹ ਕੰਮ ਕਿ ਪਹਿਲਾਂ ਵੀ ਕਰ ਸਕਦੇ ਸੀ ਬਹੁਤ ਸਾਰੇ ਧਰਮ ਦੇ ਨਾਂ ਤੇ ਵੋਟਾਂ ਮੰਗਣ ਵਾਲੇ ਸਰਕਾਰਾਂ ਚ ਰਹੇ ਨੇ ਹੈਗੇ ਅੱਜ ਵੀ ਨੇ ਪਰ ਸਰਕਾਰਾਂ ਚ ਨਹੀਂ ਹੈਗੇ ਪਰ ਉਹ ਕਰ ਸਕਦੇ ਸੀ ਪਰ ਨਹੀਂ ਕੀਤਾ ਇਹਨਾਂ ਨੇ ਕਿਉਂਕਿ ਉਹਨਾਂ ਦਾ ਧਿਆਨ ਹੀ ਨਹੀਂ ਸੀ ਉਧਰ ਉਹਨਾਂ ਨੂੰ ਆਡੀਓ ਹੀ ਨਹੀਂ ਹੈ ਗੱਲ ਵੀ ਆ ਵੀ ਹੋ ਸਕਦਾ ਇਸ ਤੋਂ ਪਹਿਲਾਂ ਵੀ ਕਈ ਸ਼ਤਾਬੀਆਂ ਆਈਆਂ ਨੇ 1999 ਚ ਖਾਲਸਾ ਰਾਜ ਦੀ 300 ਸਾਲਾ ਆਈ ਸੀ ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ ਵੱਡੇ ਵਾਲ ਸਾਹਿਬ ਉਦੋਂ ਵੀ ਮਨਾਇਆ ਸੀ ਉਸ ਤੋਂ ਬਿਨਾ ਵੀ 1969 ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਆਇਆ ਸੀ ਪਰ ਉਹਨਾਂ ਨੂੰ ਉਸ ਵੇਲੇ ਵੀ ਕੋਈ ਉਦੋਂ ਉਹੀ ਸੀ ਪਾਵਰਾਂ ਚ ਉਸ ਵੇਲੇ ਵੀ ਉਹਨਾਂ ਨੂੰ ਉਹ ਗੱਲ ਨਹੀਂ ਆਈ ਦਿਮਾਗ ਚ ਫਿਰ 550 ਸਾਲਾਂ ਵੀ ਆਇਆ ਉਸ ਵੇਲੇ ਵੀ ਨਹੀਂ ਸੋਚਿਆ ਉਹ ਤਾਂ ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਲੋਚਨਾ ਹੋ ਗਈ ਜਦੋਂ ਤੁਹਾਡੇ ਕੋਈ politically ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗੀ ਅੱਗੇ ਧਰਮ ਕਰ ਦਿਓ ਬਸ ਮੈਂ ਅੱਜ ਵੀ ਕਹਿ ਦਿੰਨਾ ਕਿ ਸ਼ਿਪਕਲੀ ساری ਰਾਤ ਕੀੜੇ ਮਕੌੜੇ ਖਾਂਦੀ ਐ ਮੱਛਰ ਖਾਂਦੀ ਐ ਜਦੋਂ ਦਿਨ ਚੜਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਐ ਉਹਦੇ ਅੱਲੇ ਲੁਕ ਜਾਂਦੀ ਐ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ ਉਹ ਏਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ ਹੋ ਧਰਮ ਨੂੰ ਆਪਣੀ ਮੁਠੀ 'ਚ ਲੈ ਕੇ ਐਂ ਵਰਤਦੇ ਰਹੇ ਆਪਾਂ ਨਤਮਸਤਕ ਹੋ ਕੇ ਮੱਥਾ ਟੇਕਦੇ ਰਹੇ ਬੜੀ ਉਹਨ ਵੀ ਬਹੁਤ ਸਾਰੀਆਂ ਨਗੋਚਾਂ ਨੁਕਸ ਕੱਢਣਗੇ ਪਰ ਸਾਡੀ ਸ਼ਰਧਾ ਸਾਰੀ ਸਾਡੇ ਸਾਡੇ ਲੱਖਾਂ ਲੋਕਾਂ ਦੀ ਜਿਹੜੀ ਸ਼ਰਧਾ ਹੈ ਉਹਦੇ ਅੱਗੇ ਉਹਨਾਂ ਦੀ ਆਵਾਜ਼ ਜਿਹੜੀ ਹੈ ਸਵਾਰਥੀ ਆਵਾਜ਼ ਉਹ ਚੱਲਣੀ ਨਹੀਂ ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਜਕਾਰਾ ਲਾ ਕੇ ਇਸ ਗੱਲ ਤੇ ਮੋਹਰ ਲਾ ਦਿਓ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਸਾਰਾ ਕੁਝ ਸਾਡਾ ਹੀ ਐ ਗੁਰੂ ਸਾਹਿਬ ਤਾਂ ਸਭ ਦੇ ਸਾਂਝੇ ਸਰਬਸਾਂਝੀ ਗੁਰਬਾਣੀ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਹ ਤਾਂ ਸਭ ਦੀ ਐ ਉਹਨੂੰ ਵੀ ਐਂ ਰੱਖਿਆ ਵੀ ਸਾਡੀ ਐ ਇਹ ਇੱਕੋ ਚੈਨਲ ਦੀ ਐ ਅਸੀਂ ਜਦੋਂ ਵਿਧਾਨ ਸਭਾ 'ਚ ਬਿੱਲ ਲਿਆਂਦਾ ਕਹਿੰਦੇ ਨਾ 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 ਐ ਨਹੀਂ ਹੋ ਸਕਦਾ ਅਸੀਂ ਚੈਨਲ ਬਣਾਵਾਂਗੇ ਆਪਣਾ ਬਣਾ ਲਿਆ ਬਣਾ ਲਿਆ ਛੱਡੋ ਅੱਜ ਦੇ ਖਬਰਾਂ 'ਚ ਖਬਰ ਪੜ੍ਹੀ ਐ ਜਿਹੜੇ YouTube ਦੇ ਚੈਨਲ ਬਣਾਏ ਸੀ ਉਹ ਤੇ ਵੀ ਹਫ਼ਤੇ ਦੀ ਪਵੰਦ ਦੀ ਲਾਈਂ ਬੈਠੇ ਨੇ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵਾਨਤਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ ਚ ਸ਼੍ਰੋਮਣੀ ਕਮੇਟੀ ਦੇ ਸਕੱਤਰੇਤ ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ ਮੈਂ ਤਾਂ ਕਦੋਂ ਦਾ ਅਰਦਾਸਾਂ ਕਰੀ ਜਾਣਾ ਮੈਨੂੰ ਬੁਲਾ ਲਓ ਇੱਕ ਵਾਰੀ ਬਸ ਇੱਕ ਵਾਰੀ ਬੁਲਾ ਲਓ ਮੇਰੇ ਕੋਲ ਇੰਨਾ ਸਮਾਨ ਪਿਆ ਐ ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ ਬੁਲਾ ਲਓ ਮੈਂ ਦੱਸਦਾ ਨਹੀਂ ਗੋਸ਼ ਵੀ ਕੀ ਹੈ ਕਿਉਂਕਿ ਆਪਦਾ ਝੁੱਗਾ ਚੱਕੀ ਹੈ ਨਾ ਆਪਦਾ ਹੀ ਨੰਗਾ ਹੁੰਦਾ ਟਿੱਡਾ ਮੈਂ ਕੁਝ ਨਹੀਂ ਦੱਸਣਾ ਚਾਹੁੰਦਾ ਪਰ ਤੁਸੀਂ ਐਂ ਕਰੋ ਬੁਲਾ ਲਓ ਮੈਨੂੰ ਸਕੱਤਰੇਤ ਵਿੱਚ ਬੁਲਾ ਲਓ ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਐਂ ਐਂ ਇਹਨਾਂ ਨੇ ਧਰਮ ਨੂੰ ਲੁੱਟਿਆ ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ ਐ ਦੇ ਨਾਲ ਆਹ ਬਣਿਆ ਐ ਦੇ ਨਾਲ ਆਹ ਬਣਿਆ ਇੱਥੋਂ ਇੰਨਾ ਪੈਸਾ ਆਇਆ ਸੀ ਉਹ ਕਿੱਥੇ ਗਿਆ ਐਂ ਦੱਸ ਦਊਗਾ ਮੈਂ ਸਾਰਾ ਸਾਹਮਣੇ ਬਿਲਾਓ ਮੈਂ ਅੱਜ ਕਹਿਣਾ ਚਾਹੁੰਦਾ ਬੁਲਾ ਲਿਓ ਮੇਰੇ ਕੋਲ ਸਾਰਾ ਕੁਝ ਰੈਡੀ ਪਿਆ ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿਚ ਲੈਣਾ ਨਹੀਂ ਚਾਹੁੰਦਾ ਕਦੇ ਵੀ ਸਾਰਿਆਂ ਨੂੰ ਬਣਾਉਣ ਦਾ ਹੱਕ ਹੈ ਬੀਜੇਪੀ ਨੇ ਕੱਲ ਭਾਈ ਜੈਤਾ ਜੀ ਮਿਊਜ਼ੀਅਮ ਚ ਵੀ ਤੇ ਉੱਥੇ ਉਹਨਾਂ ਨੇ ਵੀ ਆਪਣੀ ਯਾਤਰਾ ਪਾਈ ਲੈਂਦੀ ਹੈ ਹੱਕ ਹੈ ਸ਼੍ਰੋਮਣੀ ਕਮੇਟੀ ਦੀ ਅਸਾਮ ਤੋਂ ਯਾਤਰਾ ਚੱਲੀ ਹੱਕ ਹੈ ਕੋਈ ਹੋਰ ਧਾਰਮਿਕ ਸੰਸਥਾ ਹੈ ਉਹ ਵੀ ਮਨਾਵੇ ਗੁਰੂ ਸਾਹਿਬ ਦਾ ਆਪਦੇ ਹਿਸਾਬ ਨਾਲ ਮਨਾਵੇ ਹੱਕ ਹੈ ਐਂ ਕਿਉਂ ਕਹੀਏ ਨੇ ਸਾਡਾ ਹੱਕ ਹੈ ਇਹਨਾਂ ਦਾ ਹੱਕ ਨਹੀਂ ਕਹਿੰਦੇ ਸਰਕਾਰਾਂ ਨੇ ਮਨਾਉਂਦਿਆਂ ਹੁੰਦੀਆਂ ਸਰਕਾਰਾਂ ਆਪਦੇ ਕੰਮ ਕਰਨ ਫਿਰ ਜਦੋਂ 300 ਸਾਲ ਆਇਆ ਸੀ ਉਹ ਸਰਕਾਰ ਕਿਹਦੀ ਸੀ ਉਹ ਸਰਕਾਰ ਨੇ ਮਨਾਇਆ ਸੀ ਤੇ ਬਾਲ ਸਿੰਘ ਦੀ ਸਰਕਾਰੀ ਸੀ ਉਦੋਂ ਉਦੋਂ ਨਹੀਂ ਸਰਕਾਰਾਂ ਸੀ ਉਹ ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕੰਮ ਕਾਰਨ ਕੀ ਐ ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨਾ ਹਟ ਗਏ ਹੁਣ ਉਧਰਲੇ ਪਾਸੇ ਵੀ ਜ਼ਮੀਨ ਖੋਸਦੀ ਜਾਂਦੀ ਐ ਉਹ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਮਾਂ ਤੋਂ ਇੱਕ ਹੋਂਦੇ ਨੇ ਵੀ ਕਿਵੇਂ ਕਰਨਾ ਹੈ ਕਹਿੰਦੇ ਐ ਕਰ ਦੋ ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ ਇਸ ਤਾਂ ਹੈ ਨਹੀਂ ਇਸ ਤਾਂ ਪਿੱਛੇ ਆ ਉਹ ਬੰਦੇ ਮਰਿਆਦਾ ਦੱਸਣ ਸਿੰਨਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਬੰਦ ਹੋ ਗਈ ਪੰਗ ਹੋਈ ਸੀ ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲੋ ਦਵਾਰੇ ਬੰਨ ਲੈਨੇ ਆ ਪਾਗ ਇਹ ਆ ਦਸਤਾਰ ਦਵਾਰੇ ਸੇ ਲੈਂਦੇ ਆ ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਤੇ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀਗੇ ਤਖਤ ਸਾਹਿਬ ਅਕਾਲ ਤਖਤ ਸਭ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾਂ ਮੈਂ ਪਦਵੀ ਤਾਂ ਹਮੇਸ਼ਾ ਸਤਕਾਰ ਰਹਿਊਗਾ ਹਮੇਸ਼ਾ ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਉਹ ਪੁਆਇੰਟਡ ਨੇ ਉਹ ਬਸ ਉਹਨਾਂ ਦੇ ਹੱਕ ਚ ਬੋਲੀ ਜਾਣਗੇ ਆਹੀ ਚੀਜ਼ ਗਲਤ ਗੋਲ ਕਰਨ ਦੀ ਗੱਲ ਕਰਦਿਆਂ ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਜੂ ਹੁੰਦੇ ਨੇ ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ 2 ਦਸੰਬਰ ਨੂੰ ਜਦੋਂ ਸੁਖਵੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਕਾਲ ਤੱਕ ਸਾਹ ਤੇ ਉਸ ਵੇਲੇ ਤੇ ਜਿਹੜੇ ਜੱਜਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕਾਂ ਦੇ ਪੈਸੇ ਨਾਲ ਇਸ਼ਤਿਹਾਰ ਸਪਾਏ ਸੀ ਹਾਂਜੀ 90 ਲੱਖ ਰੁਪਏ ਪੈਸੇ ਮੋੜੋ ਫਿਰ ਮੋੜ ਦਾਂਗੇ ਜੀ ਆ ਫਲਾਨਾ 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 ਮੋੜਨਗੇ ਠੀਕ ਹੈ ਜੀ ਉਹ ਕੀ ਸੀ ਫਿਰ ਜੀ ਉਹ ਕਿੱਥੋਂ ਆਏ ਸੀ ਪੈਸੇ ਗੋਲਕਾਂ ਚ ਸਬੂਤ ਮੰਗੇ ਜਾਂਦੇ ਮੈਂ ਤਾਂ ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ ਅਸੀਂ ਤਾਂ ਨਮਾਣੇ ਆ ਜੀ ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਘਟੋ ਘਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਅਸੀਂ ਚਲਾਇਦੇ ਹੁੰਨੇ ਅਸੀਂ ਕਰਦੇ ਹੁੰਨੇ ਆ ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ ਜਿਹਨੂੰ ਮਰਜ਼ੀ ਮaaf ਕਰ ਦਿਓ ਜਿਹਦੀ ਮਰਜ਼ੀ ਮਾਫੀ ਕੈਨਸਲ ਕਰ ਦਿਓ ਇਹ ਐਂ ਚੱਲਦੇ ਆ ਮੈਂ ਤਾਂ ਬੋਲਦਾ ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਬਈ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ ਚਲ ਕੋਈ ਨਹੀਂ ਯਾਰ ਪ੍ਰਮਾਤਮਾ ਆਪ ਹੀ ਦੇਖੋ ਆਪਾਂ ਐਂ ਕਹਿ ਦਿੰਨੇ ਤੇ ਦੇਖੀ ਜਾਂਦਾ ਪ੍ਰਮਾਤਮਾ ਉਹਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਪ੍ਰੀਖ ਹੈ ਉਹ ਦੇਖ ਲਓ ਤੀਹਾਂ ਪੈ ਜਾਵਾਂ ਚੱਕੀ ਵੀ ਚੱਲੀ ਜਾਂਦੀ ਹੈ ਹਜੇ ਵੀ ਹਜੇ ਨਹੀਂ ਹੰਕਾਰ ਛੱਡਦੇ ਯਾਰ ਹਜੇ ਵੀ ਹੰਕਾਰ ਹੈ ਕੋਈ ਗੱਲ ਨਹੀਂ ਕਰੀ ਜਾਣ ਫਿਰ ਆਪਾਂ ਨੇ ਕਿਲੇ ਨਾ পাপ ਦੀ ਚਾਲੇ ਚਲੀ ਜਾਓ ਕਿਸੇ ਨੂੰ ਕੋਈ ਮਾਰਾ ਨਿੰਦਿਆ ਚੁਗਲੀ ਕਰਨੀ ਨਹੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਕਹੇ ਭਾਈ ਤੁਸੀਂ ਸਹੀ ਆ ਬਸ ਬਾਕੀ ਪਰਮਾਤਮਾ ਲੋਕਾਂ ਦੀ ਵਸਦਾ ਹੈ ਬੜੇ ਇਲਜ਼ਾਮ ਲਾਏ ਬੜਾ ਪਤਾ ਨਹੀਂ ਕੀ ਕੀ ਕੀਤਾ ਤਰਨਤਨ ਦੇ ਲੋਕਾਂ ਨੇ ਭਾਈ ਦੱਸਦਾ ਹੁਣ ਲੋਕਾਂ ਦੀ ਗੱਲ ਨਹੀਂ ਮੰਨਦੇ ਕਹਿੰਦੇ ਤਰਨਤਨ ਦੇ ਲੋਕ ਗਲਤ ਨਹੀਂ ਕਹਿੰਦੇ ਲੈ ਜੇ ਇਹਨਾਂ ਨੂੰ ਵੋਟਾਂ ਪਾਉਣ ਲੋਕ ਸਹੀ ਨੇ ਜੇ ਕਿਸੇ ਹੋਰ ਨੂੰ ਪਾਉਣ ਫਿਰ ਲੋ ਗਲਤ ਨੇ ਕਮਾਲ ਹੈ ਯਾਰ ਸਿਸ ਕਰਕੇ ਮੈਂ ਦਿਲੋਂ ਸੱਚੇ ਦਿਲੋਂ ਸਾਰੀ ਸਰਕਾਰ ਨੂੰ ਕਿਹਾ ਹੋਇਆ ਹੋਰ ਕੋਈ ਕੰਮ ਨਹੀਂ ਕਰਨਾ ਗੁਰੂ ਸਾਹਿਬ ਨਾਲ ਸੰਬੰਧਿਤ ਜਿੱਥੇ ਵੀ ਕੋਈ ਸਮਾਗਮ ਕੀਰਤਨ ਸਮਾਗਮ ਜਿੱਥੇ ਵੀ ਕੋਈ ਹੋਊਗਾ 25 ਤਰੀਕ ਤੱਕ ਸਾਰੀ ਸਰਕਾਰ ਗੁਰੂ ਸਾਹਿਬ ਦੇ ਚਰਨਾਂ 'ਚ ਬਿਠਾਈ ਹੋਈ ਹੈ ਉਹ ਉੱਥੇ ਬਹਿਣਾ ਬਸ